ਸਤਿ ਸ਼੍ਰੀ ਅਕਾਲ ਜੀ। ਅੱਜ ਰਾਤ ਪੰਜਾਬ ਦੇ ਮੌਸਮ ਦਾ ਹਾਲ ਦੱਸਣ ਜਾ ਰਿਹਾ ਕਿੱਥੇ ਕਿੱਥੇ ਮੀਂਹ ਹਨੇਰੀ ਦਾ ਅਲਰਟ ਜਿਹੜਾ ਪੰਜਾਬ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਜੀ। ਤੁਸੀਂ ਦੇਖ ਸਕਦੇ ਹੋ ਜੀ, ਅੱਜ ਰਾਤ ਤੋਂ ਹੀ ਤੁਹਾਨੂੰ ਜਿਹੜਾ ਪਠਾਨਕੋਟ, ਰੂਪਨਗਰ, ਐਸਐਸ ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਦਾ ਇਲਾਕਾ ਹੈ, ਪਟਿਆਲਾ ਦਾ ਕੁਝ ਕੁ ਭਾਗ ਆ ਗਿਆ ਜੀ, ਲੁਧਿਆਣਾ ਦਾ ਕੁਝ ਕੁ ਭਾਗ ਆ ਗਿਆ, ਜਿੱਥੇ ਤੁਹਾਨੂੰ ਮੌਸਮ ਦੇ ਵਿੱਚ ਗੜਬੜ ਦਿਖਾਈ ਦੇ ਰਹੀ ਹੈ। ਅੱਜ ਰਾਤ ਨੂੰ ਜਿਹੜਾ ਮੌਸਮ ਬਦਲਣਾ ਸਟਾਰਟ ਹੋਵੇਗਾ ਜੀ। ਉਸ ਤੋਂ ਬਾਅਦ 20 ਤਰੀਕ ਕੱਲ੍ਹ ਨੂੰ ਜਿਹੜਾ ਮੌਸਮ ਕਾਫੀ ਗੜਬੜ ਦੇਣ ਵਾਲਾ ਹੈ। ਉਸ ਤੋਂ ਬਾਅਦ ਜੇ ਗੱਲ ਕਰੀਏ 21 ਤੇ 22 ਤਰੀਕ ਦੀ, ਆਲ ਓਵਰ ਪੂਰੇ ਪੰਜਾਬ ਦੇ ਉੱਤੇ ਹੀ ਮੌਸਮ ਦਾ ਜਿਹੜਾ ਅਲਰਟ ਜਾਰੀ ਹੋਣ ਵਾਲਾ ਹੈ। ਕਾਫੀ ਜ਼ਿਆਦਾ ਜਿਹੜਾ ਮੀਂਹ ਹੈ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣ ਵਾਲਾ। ਜੇ ਗੱਲ ਕਰੀਏ ਆਪਾਂ 23 ਤਰੀਕ ਦੀ, 23 ਤਰੀਕ ਨੂੰ ਜਾ ਕੇ ਕਿਤੇ ਤੁਹਾਨੂੰ ਜਿਹੜਾ ਮੌਸਮ ਖੁਸ਼ਕ ਨਜ਼ਰ ਆਵੇਗਾ, ਹਲਕਾ ਫੁਲਕਾ ਜਿਹੜਾ ਬੱਦਲ ਤੁਹਾਨੂੰ ਹਟ ਕੇ ਸੂਰਜ ਦੇਖਣ ਨੂੰ ਮਿਲੇਗਾ, ਪਰ ਆਉਣ ਵਾਲੇ ਕੁਝ ਦਿਨ ਤੁਹਾਨੂੰ ਮੌਸਮ ਦੇ ਵਿੱਚ ਗੜਬੜ ਹੀ ਦਿਖਾਈ ਦੇਣ ਵਾਲੀ ਹੈ। ਬਾਕੀ ਮੌਸਮ ਰਿਲੇਟਡ ਜਾਣਕਾਰੀ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।